ਪੁੱਛੇ ਭੂਆ ਨੂੰ Pajama kidda pyi da, ਫੁੱਫੜ ਪੁੱਛੇ ਭੂਆ ਨੂੰ Pajama kidda pyi da। ਨੀ ਭੂਆ ਪਤਾ ਕੀ ਕਹਿੰਦੀ? ਨੀ ਪੁੱਛਣਾ ਕੀ ਕਹਿੰਦੀ? ਕਹਿੰਦੀ ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ।
ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ। ਕਦੇ ਹਾਂ ਕਰਕੇ ਕਦੇ ਨਾ ਕਰਕੇ, ਅੱਜ ਨੱਚਣਾ ਗਿੱਧੇ 'ਚ ਤੇਰੀ ਬਾਂਹ ਫੜ ਕੇ।
ਨੱਚਣਾ ਬੋਲ ਕੇ ਨੀ ਤੇਰੀ ਬਾਂਹ ਫੜ ਕੇ। ਬੋਲ ਕੇ।
ਚੱਕ ਦਿਓ, ਹੋਰ ਚੱਕ ਦੇਣਾ।
ਚੱਕ ਦੇ
ਖੜ ਜਾ। ਸਾਰੇ ਖੜ ਜਾ, ਸਾਰੇ ਥੱਕ, ਖੜ ਜਾ, ਸਾਰੇ ਥੱਕ ਜਾਣੇ, ਅੱਜ ਮੈਂ ਨਹੀਂ ਉਹ ਥੱਕਣਾ। ਬਣ ਕੇ ਪਮੀਰੀ ਨੀ ਮੈਂ ਗਿੱਧੇ ਵਿੱਚ ਨੱਚਣਾ, ਘੱਗਰਾ ਲੈ ਆਂਦਾ ਨੀ ਮੈਂ ਤਾਂ ਕਰਕੇ, ਅੱਜ ਨੱਚਣਾ ਗਿੱਧੇ 'ਚ ਤੇਰੀ ਬਾਂਹ ਫੜ ਕੇ। ਗੋਰੇ ਗੋਰੇ ਪੈਰਾਂ ਵਿੱਚ ਝਾਂਜਰਾਂ ਮੈਂ ਪਾਉਣੀ ਆ, ਗੋਰੇ ਗੋਰੇ ਪੈਰਾਂ ਵਿੱਚ ਝਾਂਜਰਾਂ ਮੈਂ ਪਾਉਣੀ ਆ। ਖੜ ਜਾ, ਨੱਚ ਨੱਚ ਧੂੜ, ਖੜ ਜਾ, ਖੜ ਜਾ ਯਾਰਾ, ਭੁਲਾ ਦਿੰਦੇ ਯਾਰ, ਖੜ ਜਾ। ਗੋਰੇ ਗੋਰੇ ਪੈਰਾਂ ਵਿੱਚ ਝਾਂਜਰਾਂ ਮੈਂ ਪਾਉਣੀ ਆ, ਨੱਚ ਮਾਰ ਮਾਰੀ ਅੱਡੀ ਧੂੜ ਅੰਬਰੀ ਚੜਾਉਣੀ ਆ। ਤਿੱਲੇਦਾਰ ਜੁੱਤੀ ਲਿਆਂਦੀ ਤਾਂ ਕਰਕੇ, ਅੱਜ ਨੱਚਣਾ ਗਿੱਧੇ 'ਚ ਤੇਰੀ ਬਾਂਹ ਫੜ ਕੇ। ਹੋਰਾਂ ਵੇੜੇ ਵੱਜੇ ਸਪੀਕਰ, ਹੋਰਾਂ ਵੇੜੇ ਵੱਜੇ ਸਪੀਕਰ, ਸਾਡੇ ਵੇੜੇ ਸਪੀਕਰ ਨੀ। ਕਦੋਂ ਦੇਵੇਂਗੀ ਤੇਰੇ ਸ਼ੂਟ ਨਾਲ ਦੀ ਨੀਕਰ ਨੀ, ਕਦੋਂ ਦੇਵੇਂਗੀ ਤੇਰੇ ਸ਼ੂਟ ਨਾਲ ਦੀ ਨੀਕਰ ਨੀ, ਕਦੋਂ ਦੇਵੇਂਗੀ?
ਬਾਬਾ ਚੱਕਿਆ ਕਰੋ ਬੋਲੀ ਪਹਿਲਾਂ।
ਹੋਰ ਹੁਣ ਤੁਸੀਂ ਪਾਓ, ਮੈਂ ਤਾਂ ਬਾਅਦ ਮੈਂ ਹੋਰ ਯਾਦ ਕਰਦਾ।
ਓਏ ਓਏ ਤਾਂ ਬਾਈ ਤਾਂ ਬਾਈ ਨਹੀਂ ਕਰ, ਤੂੰ ਕਰਦੇ ਆਏ ਜਦੋਂ ਨਾ ਭਰਾਵਾ।
ਚਲੋ ਚਲੋ, ਮੈਂ ਤਾਂ ਬਹੁਤ ਪਾ ਦੀਆਂ।
ਨਿੱਕੀ ਨਿੱਕੀ ਦਾ ਡਿੱਗ ਪਏ ਕੰਧਾਂ ਦੇ ਲਿਓੜ ਭਾਬੀਏ ਨੱਚ ਲੈ ਨੀ, ਮਿੰਨਤਾਂ ਕਰਦੇ ਦਿਓਰ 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 ਭਾਬੀਏ ਨੱਚ ਲੈ ਨੀ।
ਕਰਦੇ ਦਿਓਰ ਭਾਬੀਏ ਨੱਚ ਲੈ ਨੀ।
ਦਿਓਰ ਮੇਰੇ ਦਾ ਪਵੇ ਚਵਾਰਾ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ। ਦੇਖਣ
ਜਾਣਾ ਸੀ ਸੌਂਕੀ ਦਾ ਚਵਾਰਾ, ਦੇਖਣ ਜਾਣਾ ਸੀ ਸੌਂਕੀ ਦਾ ਚਵਾਰਾ, ਦੇਖਣ ਜਾਣਾ ਸੀ ਸੌਂਕੀ ਦਾ ਚਵਾਰਾ, ਦੇਖਣ ਜਾਣਾ ਸੀ ਸੌਂਕੀ ਦਾ ਚਵਾਰਾ, ਦੇਖਣ ਜਾਣਾ ਸੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਬੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਜੱਗੀ ਕਹਿੰਦਾ ਉਰੇ ਆਇਆ ਅਰਦਾਸ ਤੇ ਬੈਠਾ।
ਜਦੋਂ ਪੀ ਲੈਂਦਾ ਕੁੱਤੇ ਵਾਂਗੂ ਭੌਂਕਦਾ ਨੀ, ਜਦੋਂ ਪੀ ਲੈਂਦਾ ਕੁੱਤੇ ਵਾਂਗੂ ਭੌਂਕਦਾ ਨੀ।
ਹੋਰ ਹੋਰ।
ਵੇ ਕੋਈ ਨਹੀਂ ਟਾਈਮ।
ਆਪਾਂ ਨਹੀਂ ਥੱਕਦੇ, ਤਾਂ ਥੱਕ ਗਏ।
Boliyan ਯਾਦ ਕਰ।
ਆਪਾਂ ਨਹੀਂ ਥੱਕਦੇ। ਆਪਾਂ ਰਾਤ ਵੀ 4 ਵਜੇ।